ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਸੀਰੀਅਸ ਗੱਲ ਅੱਜ ਕਰਨ ਲੱਗਾ। ਇਹ ਗੱਲ ਕਰਨ ਨੂੰ ਮੇਰਾ ਜੀ ਨਹੀਂ ਕਰਦਾ ਸੀ, ਪਰ ਤਕਰੀਬਨ 6-7 ਦਿਨਾਂ ਤੋਂ ਜਿਹੜੇ ਮੈਨੂੰ ਮੈਸੇਜ ਆ ਰਹੇ ਨੇ, ਖਾਸ ਕਰਕੇ ਕੈਨੇਡਾ ਤੋਂ, ਅਮਰੀਕਾ ਤੋਂ, ਆਸਟ੍ਰੇਲੀਆ ਤੋਂ, ਜਰਮਨ ਤੋਂ ਤੇ ਇੰਗਲੈਂਡ ਤੋਂ, ਇਹ ਮੈਸੇਜ, ਇਹ ਫੋਨ ਉਹ ਲੋਕ ਕਰ ਰਹੇ ਨੇ ਜਿਨ੍ਹਾਂ ਨੇ ਆਹ ਜਿਹੜੀ ਕੁੜੀ ਰੁਪਿੰਦਰ ਕੌਰ ਨੇ ਗੁਰਵਿੰਦਰ ਮੁੰਡੇ ਆਪਣੇ ਘਰ ਵਾਲੇ ਨੂੰ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਕਤਲ ਕੀਤਾ, ਉਹਦੀ ਸਟੋਰੀ ਤੋਂ ਇਹ ਬੰਦੇ ਖਫਾ ਹੋਏ ਨੇ ਜਿਹੜੇ ਮੈਸੇਜ ਕਰਦੇ ਆ। ਹੁਣ ਤੁਸੀਂ ਇਸ ਗੱਲ ਨੂੰ ਧਿਆਨ ਦੇ ਨਾਲ ਸੁਣਿਓ। ਮੈਂ ਪਹਿਲਾਂ ਇੱਕ ਬੇਨਤੀ ਕਰ ਦਿੰਦਾ, ਜਿਹੜਾ ਰੁਪਿੰਦਰ ਦਾ ਫਾਦਰ ਹੈ ਉਹ ਸਰਦਾਰ ਹੈ ਜੀ, ਸ਼ਾਇਦ ਅੰਮ੍ਰਿਤ ਛਕਿਆ ਹੋਵੇ, ਮੈਨੂੰ ਬਹੁਤਾ ਨਹੀਂ ਪਤਾ। ਉਹਦੀ ਇੱਕ ਵੀਡੀਓ ਆਈ ਹੈ ਇੱਕ ਚੈਨਲ ਤੇ, ਉਹਦੀ ਇੰਟਰਵਿਊ ਹੈ। ਉਹ ਕਹਿੰਦਾ ਅਸੀਂ ਧੀ ਦੇ ਕੇ ਪੁੱਤ ਲਿਆ ਸੀ, ਯਾਨੀ ਕਿ ਆਪਣੇ ਜਵਾਈ ਨੂੰ, ਗੁਰਵਿੰਦਰ ਨੂੰ, ਜਿਹਨੇ ਰੁਪਿੰਦਰ ਕੌਰ ਦੇ ਨਾਲ ਵਿਆਹ ਕੀਤਾ ਸੀ, ਉਹਦੀ ਗੱਲ ਕਰਦਾ। ਉਹ ਕਹਿੰਦਾ ਜਿਵੇਂ ਗੁਰਵਿੰਦਰ ਦਾ ਕਤਲ ਕੀਤਾ ਗਿਆ ਬੇਰਹਿਮੀ ਦੇ ਨਾਲ ਮੇਰੀ ਕੁੜੀ ਨੇ ਤੇ ਉਹਦੇ ਆਸ਼ਿਕ ਨੇ ਰਲ ਕੇ ਮਾਰਿਆ, ਉਦਾਂ ਹੀ ਮੇਰੀ ਕੁੜੀ ਨੂੰ ਤੇ ਉਹਦੇ ਜਿਹੜਾ ਆਸ਼ਿਕ ਹੈ ਹਰਕਮਲ, ਉਹਨਾਂ ਨੂੰ ਉਦਾਂ ਦੀ ਮੌਤ ਦਿੱਤੀ ਜਾਵੇ। ਅਸੀਂ ਕਹਿੰਦਾ ਕੋਈ ਪੈਰਵਾਈ ਨਹੀਂ ਕਰਾਂਗੇ, ਅਸੀਂ ਉਹਦਾ ਸਾਥ ਨਹੀਂ ਦਿਆਂਗੇ। ਸਾਡਾ ਅੱਜ ਤੋਂ ਪਿਓ ਧੀ ਵਾਲਾ ਜਿਹੜਾ ਰਿਸ਼ਤਾ ਸੀ ਉਹ ਖਤਮ ਹੈ, ਉਹਦਾ ਪਿਓ ਕਹਿੰਦਾ। ਹੁਣ ਮੈਂ ਜਿਹੜੀ ਗੱਲ ਕਰਨ ਲੱਗਾ, ਜਿਹੜੀਆਂ ਕੈਨੇਡਾ ਤੋਂ ਕਨਸੋਹਾਂ ਮਿਲਦੀਆਂ ਨੇ ਨਾ, ਉਹ ਇਹ ਹੈ ਵੀ ਰੁਪਿੰਦਰ ਕੌਰ ਉੱਥੇ ਵੀ ਨਸ਼ੇ ਵੇਚਦੀ ਸੀ, ਚਿੱਟਾ ਵੇਚਦੀ ਸੀ, ਤੇ ਰੁਪਿੰਦਰ ਦੇ ਪਿਓ ਨੂੰ ਕੈਨੇਡਾ ਤੋਂ ਵੀ ਪੈਸਾ ਆਇਆ। ਇਹ ਬਹੁਤ ਵੱਡੀ ਗੱਲ ਹੈ। ਹੁਣ ਜਦੋਂ ਛਿੱਤਰਾਂ ਦਾ ਡਰ ਹੋਵੇ ਉਦੋਂ ਬੰਦਾ ਇਹ ਕਹਿੰਦਾ ਹੀ ਹੁੰਦਾ, ਜੇ ਤੈਨੂੰ ਮਾੜਾ ਮੋਟਾ ਪਤਾ ਸੀ। ਇਹ ਕਹਿੰਦਾ ਮੇਰੀ ਕੁੜੀ 10ਵੀਂ ਤੱਕ, ਪਲੱਸ 2 ਤੱਕ ਕੇਸਕੀ ਲਾਉਂਦੀ ਰਹੀ ਹੈ, ਕੋਈ ਟੈਟੂ ਨਹੀਂ ਸੀ। ਉੱਥੇ ਲੋਕਾਂ ਨੇ ਫੋਟੋਆਂ ਖਿੱਚ ਖਿੱਚ ਕੇ ਪਾ ਤੀਆਂ ਕਿ ਆਹ ਤੇਰੀ ਕੁੜੀ ਦੇ ਕਰਤੂਤਾਂ ਨੇ। ਮੇਰੇ ਆਪਣੇ ਬੇਟੀ ਹੈ ਜੀ, ਇਹ ਸ਼ਬਦ ਮੈਂ ਵਰਤਣੇ ਨਹੀਂ ਚਾਹੁੰਦਾ, ਪਰ ਕਿਸੇ ਪਰਿਵਾਰ ਦੇ ਵਿੱਚੋਂ ਇਕਲੌਤਾ ਪੁੱਤ ਮਾਂ ਪਿਓ ਨੂੰ ਛੱਡ ਕੇ ਚਲਾ ਜਾਵੇ, ਬੇਦਰਦਨਾਕ ਉਹਦੀ ਮੌਤ ਹੋਈ ਹੋਵੇ, ਤਾਂ ਇਹ ਸ਼ਬਦ ਵਰਤਣੇ ਪੈਂਦੇ ਆ, ਮਜਬੂਰੀ ਹੈ। ਹੁਣ ਇਹ ਬੰਦਾ ਕਹਿੰਦਾ ਕਿ ਸਾਡਾ ਕੋਈ ਲਾਗਾ ਦੇਗਾ ਨਹੀਂ ਸਾਡੀ ਕੁੜੀ ਨਾਲ, ਜਿੱਦਾਂ ਦੀ ਮਰਜ਼ੀ ਸਜ਼ਾ ਦਿਓ। ਤੇ ਦੂਜੀ ਗੱਲ ਇੱਕ ਹੋਰ ਕਹਿਣੀ ਹੈ, ਇਹਨਾਂ ਨੇ ਇਹ ਪਲਾਨ ਬਣਾਇਆ ਸੀ। ਇਹਦੇ ਪਿਓ ਨੂੰ ਵੀ ਪਤਾ ਹੈ ਕਿ ਗੁਰਵਿੰਦਰ ਰਾਹ ਦਾ ਰੋੜਾ ਹੈ, ਜੇ ਉਹਨੂੰ ਪਾਸੇ ਹਟਾ ਦਿੱਤਾ ਜਾਵੇ ਤਾਂ ਪ੍ਰਾਪਰਟੀ ਤੇ ਸਾਡਾ ਕਬਜ਼ਾ ਹੋ ਜਾਊ। ਇਹਦੇ ਪਿਓ ਦੀ ਵੀ ਕਰਤੂਤ ਹੈਗੀ ਹੈ, ਜਿਹੜਾ ਬੰਦਾ ਅੱਜ ਅੱਖਾਂ ਦੇ ਵਿੱਚ ਹੰਝੂ ਲਿਆ ਕੇ ਗੱਲਾਂ ਕਰਦਾ, ਮਗਰਮੱਛ ਵਾਲੀਆਂ ਗੱਲਾਂ ਹੁੰਦੀਆਂ ਨੇ, ਇਹ ਹੰਝੂ ਹੁੰਦੇ ਨੇ, ਹੋਰ ਕੋਈ ਬਹੁਤੀ ਵੱਡੀ ਸਿਆਣਪ ਨਹੀਂ ਹੁੰਦੀ। ਚਲੋ, ਇਹ ਇੱਥੋਂ ਤੱਕ ਹੋ ਗਿਆ। ਹੁਣ ਮੈਂ ਜਿਹੜੀ ਗੱਲ ਤੁਹਾਨੂੰ ਕਹਿਣ ਲੱਗਾ, ਉਹਨੂੰ ਧਿਆਨ ਨਾਲ ਸੁਣਿਓ। ਜਿਹੜੇ ਲੋਕ ਮੈਨੂੰ ਫੋਨ ਕਰਦੇ ਨੇ ਨਾ, ਉਹ ਇਹ ਕਹਿੰਦੇ ਨੇ, ਕਹਿੰਦੇ ਇਹ ਗੱਲ ਕਹਿ ਦਿਓ, ਕਹਿੰਦੇ ਕੁਛ ਉਹ ਮੁੰਡੇ ਆ ਜਿਨ੍ਹਾਂ ਨੇ ਇਹਨਾਂ ਕੁੜੀਆਂ ਨੂੰ ਆਪਣੇ ਤੋਂ ਦੂਰ ਕਰ ਦਿੱਤਾ। ਹਾਲੇ ਵੀ ਕੈਨੇਡਾ ਦੇ ਵਿੱਚ, ਇੰਗਲੈਂਡ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ, ਅਮਰੀਕਾ ਦੇ ਵਿੱਚ, ਜਰਮਨ ਦੇ ਵਿੱਚ ਇਦਾਂ ਦੀਆਂ ਕੁੜੀਆਂ ਹੈਗੀਆਂ ਨੇ ਜਿਹੜੀਆਂ ਕਿਸੇ ਅਮੀਰ ਘਰ ਦੇ ਮੁੰਡੇ ਨੂੰ ਲੱਭਦੀਆਂ ਨੇ ਤੇ ਉਹਨੂੰ ਕਿੱਦਾਂ ਰਸਤੇ ਚੋਂ ਪਾਸੇ ਕਰਨਾ, ਰਾਹ ਦਾ ਰੋੜਾ ਕਿੱਦਾਂ ਹਟਾਉਣਾ ਹੈ, ਉਦਾਂ ਦੀਆਂ ਕੋਸ਼ਿਸ਼ਾਂ ਨੇ। ਕੁਝ ਬੰਦਿਆਂ ਨੇ ਖਹਿੜਾ ਛੁਡਾ ਲਿਆ ਤੇ ਜਿਹੜੇ ਬੰਦੇ ਕੇਵਲ ਕੋਈ ਲਾਣਾ ਨਹੀਂ ਦੇਖਦੇ, ਕੋਈ ਪਿਛੋਕੜ, ਕੋਈ ਪਰਿਵਾਰ ਨਹੀਂ ਦੇਖਦੇ, ਉਹਨਾਂ ਨੌਜਵਾਨਾਂ ਨੂੰ ਬੇਨਤੀ ਹੈ ਵੀ ਥੋੜਾ ਬਹੁਤਾ ਸੋਚ ਸਮਝ ਕੇ ਕਿਸੇ ਦੇ ਨਾਲ ਰਿਸ਼ਤਾ ਜੋੜਿਆ ਕਰੋ। ਤੇ ਬਹੁਤ ਲੋਕ ਹਲੇ ਵੀ ਤੰਗ ਪਰੇਸ਼ਾਨ ਹੋ ਰਹੇ ਨੇ, ਕੁੜੀਆਂ ਤੰਗ ਕਰ ਰਹੀਆਂ ਨੇ, ਬਲੈਕਮੇਲ ਕਰਦੀਆਂ ਨੇ, ਬੈਡਰੂਮ ਦੇ ਵਿੱਚ ਵੀਡੀਓ ਤੱਕ ਇਹਨਾਂ ਕੁੜੀਆਂ ਨੇ ਉਹਨਾਂ ਮੁੰਡਿਆਂ ਦੀ ਬਣਾਈ ਹੋਈ ਹੈ। ਹੁਣ ਇਹ ਜਿਹੜੇ ਲੋਕ ਫੋਨ ਕਰਨ ਵਾਲੇ ਨੇ, ਉਹ ਸ਼ਰੇਆਮ ਕਹਿੰਦੇ ਨੇ, ਕਹਿੰਦੇ ਜੀ ਬਚਾਅ ਕਰ ਲਓ। ਜਿਹੜੀਆਂ ਕੁੜੀਆਂ ਨੂੰ ਇੰਡੀਆ ਤੋਂ ਫੋਰਨ ਕੰਟਰੀ ਵਿੱਚ ਪੜ੍ਹਨ ਵਾਸਤੇ ਭੇਜਿਆ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, 80% ਉਹ ਕੁੜੀਆਂ ਨੇ ਜਿਹੜੀਆਂ ਨੌਜਵਾਨਾਂ ਨੂੰ ਗੁੰਮਰਾਹ ਕਰਦੀਆਂ ਨੇ, ਤੰਗ ਪਰੇਸ਼ਾਨ ਕਰਦੀਆਂ ਨੇ, ਪ੍ਰਾਪਰਟੀ ਤੱਕ ਮਤਲਬ ਹੈ। ਤੇ ਇਹ ਥੋੜਾ ਜਿਹਾ ਧਿਆਨ ਦੇ ਲਓ। ਜਿਹੜੀ ਆਹ ਕੁੜੀ ਰੁਪਿੰਦਰ ਕੌਰ ਨੇ ਗੁਰਵਿੰਦਰ ਸਿੰਘ ਦਾ ਕਤਲ ਕੀਤਾ ਨਾ ਆਪਣੇ ਆਸ਼ਿਕ ਦੇ ਨਾਲ ਮਿਲ ਕੇ, ਇਹਨੇ ਬਹੁਤ ਲੋਕਾਂ ਦੇ ਕੰਨ ਖੋਲ੍ਹਤੇ। ਇੱਕ ਸੱਜਣ ਮੈਨੂੰ ਕਹਿੰਦਾ, ਕਹਿੰਦਾ ਸਾਡੇ ਮੁੰਡੇ ਦੇ ਨਾਲ ਇੱਕ ਕੁੜੀ 3 ਸਾਲ ਤੋਂ ਰਹਿ ਰਹੀ ਸੀ, ਮੈਂ ਉਹਦਾ ਲਾਲਚ ਦੇਖਿਆ, ਉਹ ਕਿੱਦਾਂ ਕਹਿੰਦਾ ਚਾਲਾਂ ਕਰਦੀ ਹੈ, ਬੇਵਕੂਫ ਬਣਾਉਂਦੀ ਹੈ। ਕਹਿੰਦਾ ਸਾਡੇ ਮੁੰਡੇ ਨੇ ਖਹਿੜਾ ਛੱਡਤਾ, ਉਹਦਾ ਜੁੱਲੀ ਬਿਸਤਰਾ ਚੁਕਾ ਤਾ ਘਰੋਂ। ਜਾਣੀ ਕਿ ਇਦਾਂ ਦੀਆਂ ਖਬਰਾਂ ਇਹਨਾਂ ਕੁੜੀਆਂ ਵਾਸਤੇ ਆ ਰਹੀਆਂ ਨੇ। ਤੇ ਹੁਣ ਜਿਹੜਾ ਉਹਦਾ ਪਿਓ ਮਗਰਮੱਛ ਵਾਲੇ ਹੰਝੂ ਵਹਾ ਰਿਹਾ ਨਾ, ਜਿਹੜਾ ਕਹਿੰਦਾ ਅਸੀਂ ਤਾਂ ਜੀ ਧੀ ਦੇ ਕੇ ਪੁੱਤ ਲਿਆ ਸੀ, ਨਾਲੇ ਇਹ ਮੰਨੀ ਜਾਂਦਾ ਕਿ ਸਾਡੀ ਕੁੜੀ ਗਲਤ ਹੈ। ਜੇ ਤੁਹਾਡੀ ਕੁੜੀ ਗਲਤ ਹੈ, ਫਿਰ ਪਤਾ ਸੀ ਤੈਨੂੰ, ਫਿਰ ਕਿਉਂ ਕਿਸੇ ਦਾ ਇਕਲੌਤਾ ਪੁੱਤ ਮਰਵਾਇਆ? ਸ਼ਰਮ ਨਾ ਆਈ ਮਾੜੀ ਮੋਟੀ?
ਤੁਸੀਂ ਸਰਦਾਰ ਹੋ ਕੇ, ਸਿੱਖ ਹੋ ਕੇ ਇਹੋ ਜਿਹੀਆਂ ਕਰਤੂਤਾਂ ਕਰਦੇ ਹੋ, ਅਗਲੇ ਦੇ ਘਰ ਦਾ ਦੀਵਾ ਗੁੱਲ ਕਰਕੇ ਰੱਖਤਾ ਤੁਸੀਂ, ਤੇ ਹੁਣ ਤੁਸੀਂ ਮੱਤਾਂ ਦਿੰਦੇ ਹੋ ਕਿ ਸਾਡਾ ਸਾਡੀ ਕੁੜੀ ਨਾਲ ਕੋਈ ਲਾਗਾ ਦਾਗਾ ਨਹੀਂ। ਹੁਣ ਛਿੱਤਰਾਂ ਤੋਂ ਡਰ ਲੱਗਦਾ, ਹੁਣ ਭੇਦ ਖੋਲ੍ਹਣਗੇ ਵੀ ਕਿੱਦਾਂ ਪਲੈਨਿੰਗ ਕੀਤੀ ਸੀ ਉਹਨਾਂ ਦੀ ਜ਼ਮੀਨ ਜਾਇਦਾਦ ਹੜੱਪਣ ਵਾਸਤੇ, ਕਿੱਦਾਂ ਚਿੱਟੇ ਦਾ ਪੈਸਾ ਤੁਹਾਡੀ ਕੁੜੀ ਤੁਹਾਨੂੰ ਭੇਜਦੀ ਰਹੀ ਹੈ। ਹੁਣ ਇਹ ਭੇਦ ਖੋਲ੍ਹਣਗੇ, ਤਾਂ ਕਰਕੇ ਹੁਣ ਅਸੀਂ ਕੁੜੀ ਤੋਂ ਲੈਣਾ ਕੀ ਹੈ, ਹੁਣ ਇਦਾਂ ਕਹਿਤਾ। ਇਹਨਾਂ ਦੀ ਗੱਲ ਛੱਡੋ, ਜੇ ਹੋਰ ਵੀ ਮੁੰਡੇ ਇਦਾਂ ਦੇ ਕੇਸ ਵਿੱਚ, ਇਦਾਂ ਦੇ ਚੱਕਰ ਵਿੱਚ ਫਸੇ ਹੋਏ, ਇਹਨਾਂ ਨੂੰ ਬੇਨਤੀ ਹੈ ਥੋੜ੍ਹੀ ਜਿਹੀ ਗੌਰ ਕਰ ਲਓ, ਗੌਰ ਕਰ ਲਓ। ਤੁਹਾਡੇ ਮਾਂ ਪਿਓ ਨੇ ਲੱਖਾਂ ਰੁਪਈਆ ਲਾ ਕੇ ਤੁਹਾਨੂੰ ਬਾਹਰ ਭੇਜਿਆ, ਪੜ੍ਹਾ ਲਿਖਾ ਕੇ ਪੈਰਾਂ ਤੇ ਖੜ੍ਹਾ ਕੀਤਾ, ਤਾਂ ਤੁਹਾਡੇ ਮਾਂ-ਬਾਪ ਦੇ ਕਿੱਦਾਂ ਦੇ ਹਾਲਾਤ ਹੋਣਗੇ, ਕਿੱਦਾਂ ਉਹ ਮੁਸੀਬਤਾਂ ਦਾ ਸਾਹਮਣਾ ਕਰਨਗੇ, ਤੁਸੀਂ ਸੋਚ ਵੀ ਨਹੀਂ ਸਕਦੇ। ਇਹ ਜ਼ਰੂਰੀ ਹੈ। ਮੈਂ ਉਹਨਾਂ ਕੁੜੀਆਂ ਦੀ ਗੱਲ ਕੀਤੀ ਹੈ ਜਿਹੜੀਆਂ ਕੁੜੀਆਂ ਇਦਾਂ ਦੀਆਂ ਹਰਕਤਾਂ ਕਰ ਰਹੀਆਂ ਨੇ। ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਕਦੇ ਵੀ ਮੈਂ ਔਰਤ ਪ੍ਰਤੀ ਇਹੋ ਜਿਹੀ ਸ਼ਬਦਾਵਲੀ ਨਾ ਵਰਤੀ ਹੈ, ਨਾ ਵਰਤਾਂ, ਪਰ ਮਜਬੂਰੀ ਹੈ, ਜਦੋਂ ਇਦਾਂ ਦੇ ਕੇਸ ਆਉਂਦੇ ਨੇ ਤਾਂ ਅਸੀਂ ਆਪਣੇ ਨੌਜਵਾਨਾਂ ਨੂੰ ਥੋੜ੍ਹਾ ਸੁਚੇਤ ਕਰੀਏ, ਇਹ ਜ਼ਰੂਰੀ ਹੈ। ਤੇ ਜਿਹੜੇ ਵੀ ਨੌਜਵਾਨ ਇਹਨਾਂ ਕੇਸਾਂ ਦੇ ਵਿੱਚ ਉਲਝੇ ਨੇ, ਇਹ ਆਪਣੇ ਆਪ ਨੂੰ ਬਚਾ ਲਓ, ਤੇ ਨਹੀਂ ਤਾਂ ਖਤਰੇ ਦੀ ਘੰਟੀ ਹੈ ਤੇ ਪਛਤਾਓਗੇ ਬਾਅਦ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।